ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜੇ ਦੀਵੇ ਲਗਾਏ ਸੀ ਦੀਵਾਲੀ ਨੂੰ, ਉਹਨਾਂ ਨੂੰ ਇਕੱਠੇ ਕਰ ਰਹੇ ਹਾਂ, ਕਿਉਂਕਿ ਦੇਖੋ ਆਪਾਂ ਲਗਾ ਤਾਂ ਦਿੰਨੇ ਆ, ਹੁਣ ਆਪਾਂ ਇਹਨਾਂ ਦਾ ਕੀ ਕਰਾਂਗੇ, ਤੁਹਾਨੂੰ ਇਹ ਅੱਜ ਦੱਸਾਂਗੇ ਆਪਾਂ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਿਆਂ ਦੀ ਦੀਵਾਲੀ ਸੁੱਖਾਂ ਤੇ ਆਨੰਦਾਂ ਦੀ ਬਤੀਤ ਹੋਈ ਹੋਣੀ ਹੈ। ਪਰ ਆਪਣੇ ਮਨ ਦੇ ਵਿੱਚ ਹੈ ਨਾ ਇੱਕ ਦੁਵਿਧਾ ਹੁੰਦੀ ਹੈ ਵੀ ਜਿਹੜੇ ਇਹ ਦੀਏ ਹੁੰਦੇ ਨੇ ਨਾ, ਵੀ ਆਪਾਂ ਇਹਨਾਂ ਦਾ ਕੀ ਕਰੀਏ, ਕਿਉਂਕਿ ਦੇਖੋ ਇਹਨਾਂ ਦੇ ਵਿੱਚ ਬੱਤੀਆਂ ਵੀ ਬਚ ਜਾਂਦੀਆਂ ਨੇ, ਦੀਵੇ ਵੀ ਬਚ ਜਾਂਦੇ ਨੇ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅੱਜ ਇਹਨਾਂ ਦਾ ਕੀ ਕਰਾਂਗੇ। ਦੇਖੋ ਹੁਣ ਸਫਾਈ ਕਰਨੀ ਪੈਣੀ ਹੈ, ਕਿਉਂਕਿ ਪਹਿਲਾਂ ਖਲਾਰਾ ਪਾਇਆ, ਹੁਣ ਸਫਾਈ ਕਰਨੀ ਹੈ। ਤੇ ਆਓ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਵੀ ਆਪਾਂ ਇਹ ਦੀਵਿਆਂ ਦਾ ਕੀ ਕਰ ਸਕਦੇ ਹਾਂ। ਹਾਂਜੀ, ਕਿਉਂਕਿ ਦੇਖੋ ਬਹੁਤ ਜ਼ਿਆਦਾ ਵਹਿਮ ਭਰਮ ਵੀ ਪਾਏ ਜਾਂਦੇ ਆ ਨਾ ਵੀ ਜਿਹੜੇ ਇਹ ਦੀਵੇ ਹੁੰਦੇ ਨੇ, ਇਹਨਾਂ ਦਾ ਇਹ ਕਾਰਨ ਹੈ ਜਿਹੜੀ ਇਹਦੇ ਚ ਅੱਧੀ ਬੱਤੀ ਹੈ ਨਾ, ਜਿਵੇਂ ਆਪਣੀ ਇਹ ਰਹਿ ਜਾਂਦੀ ਹੈ ਵੀ ਅੱਧੀ ਜਲ ਗਈ, ਅੱਧੀ ਰਹਿ ਗਈ ਹੈ ਨਾ, ਇਹਦੇ ਵਿੱਚ ਵੀ ਕਾਫੀ ਜ਼ਿਆਦਾ ਤੁਹਾਨੂੰ ਸੱਸੋ ਪੰਜ ਪੈ ਜਾਂਦੇ ਆ ਨਾ। ਪਰ ਇੱਕ ਗੱਲ ਤਾਂ ਜ਼ਰੂਰ ਹੈਗੀ, ਦੇਖੋ ਆਪਾਂ ਜਿਹੜੇ ਇਹ ਦੀਵੇ ਲਗਾਉਣੇ ਆ, ਬਹੁਤ ਆਪਣੀ ਸੁੱਖ ਸਮਰਿੱਧੀ ਵਾਸਤੇ ਲਗਾਉਣੇ ਆ ਨਾ ਘਰ ਦੇ ਵਿੱਚ, ਜਿੱਦਾਂ ਕਿ ਵੀ ਸਾਡੇ ਘਰ ਦੇ ਵਿੱਚ ਬਰਕਤ ਆਵੇ, ਵਾਹਿਗੁਰੂ ਜੀ ਅੱਗੇ ਸਾਡੇ ਜਿਹੜੇ ਆਉਣ ਵਾਲੇ ਤਿਉਹਾਰ ਨੇ ਉਹ ਖੁਸ਼ੀਆਂ ਖੇੜੇ ਲੈ ਕੇ ਆਉਣ ਹਨਾ। ਇਸ ਚੀਜ਼ ਦੇ ਨਾਲ ਆਪਾਂ ਚਾਅ ਦੇ ਨਾਲ ਲਗਾਉਣੇ ਆ। ਤੇ ਆਪਾਂ ਦੇਸੀ ਘਿਓ ਦੇ ਦੀਵੇ ਵੀ ਲਗਾਉਣਾ, ਜਿੱਦਾਂ ਕਿ ਆਪਾਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਹੁੰਦੀਆਂ ਨੇ, ਜਾਂ ਆਪਾਂ ਕਿਤੇ ਵੀ ਪੂਜਾ ਕਰਦੇ ਹੋ ਤੁਸੀਂ ਆਪਣੇ ਉਹ ਹਟੜੀ ਵਗੈਰਾ ਦੀ ਹਨਾ, ਉਹਦੇ ਮੂਹਰੇ ਵੀ ਰੱਖਦੇ ਹੋ। ਤੇ ਉਸ ਤਰੀਕੇ ਦੇ ਨਾਲ ਜਦੋਂ ਬਾਅਦ ਦੇ ਵਿੱਚ ਫਿਰ ਹੁੰਦਾ ਵੀ ਇਹਨਾਂ ਨੂੰ ਕੀ ਕਰੀਏ ਨਾ, ਆਪਾਂ ਚੱਕਦੇ ਹਾਂ, ਚੱਕ ਕੇ ਆਪਾਂ ਬਾਹਰ ਰੋੜੀ ਵਗੈਰਾ ਕਿਤੇ ਐ ਸਿੱਟ ਦਿੰਦੇ ਹਾਂ। ਦੇਖੋ ਇਹ ਬਿਲਕੁਲ ਗਲਤ ਆ। ਆਪਾਂ ਨੂੰ ਇਹਨਾਂ ਦੀਵਿਆਂ ਦਾ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਦੇਖੋ ਆਪਾਂ ਨੇ ਇਸ ਤਰੀਕੇ ਨਾਲ ਸਾਰੇ ਦੀਵੇ ਇਕੱਠੇ ਕਰ ਲਏ ਮੈਂ ਵੀ ਹੈ ਨਾ। ਤੇ ਮੈਂ ਕੀ ਕਰਦੀ ਹਾਂ, ਮੈਂ ਤੁਹਾਨੂੰ ਅੱਜ ਉਹੀ ਦੱਸਦੀ ਹਾਂ, ਜਿਹੜੀਆਂ ਇਹਦੀਆਂ ਬੱਤੀਆਂ ਨੇਗੀਆਂ ਨਾ, ਇਹਨਾਂ ਨੂੰ ਤੁਸੀਂ ਅਲੱਗ ਕੱਢ ਲਓ। ਇਸ ਤਰੀਕੇ ਨਾਲ ਨਾ ਸਾਰਿਆਂ ਨੂੰ ਇਕੱਠੀਆਂ ਕਰ ਲਓ। ਇਕੱਠੀਆਂ ਕਰਕੇ ਇੱਕ ਦੀਵੇ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਉਸ ਤੋਂ ਬਾਅਦ ਚੰਗੇ ਤਰੀਕੇ ਨਾਲ ਕੋਈ ਕਾਗਜ਼ ਵਗੈਰਾ ਰੱਖ ਕੇ ਅੱਗ ਲਗਾ ਕੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਜਲਾ ਦਿਓ ਹਨਾ। ਜਲਾ ਕੇ ਫਿਰ ਤੁਸੀਂ ਆਪਣੀ ਕਿਤੇ ਵੀ ਆਪਣੀ ਬਾੜੀ ਦੇ ਵਿੱਚ, ਆਪਣੇ ਕਿਸੇ ਗਮਲੇ ਦੇ ਵਿੱਚ ਪਾ ਦਿਓ। ਤੇ ਬਾਕੀ ਜਿਹੜੇ ਆਪਣੇ ਇਹ ਬਚੇ ਹੋਏ ਆ ਨਾ ਚੂੰਬੜੇ ਹੈਗੇ, ਜਿਨ੍ਹਾਂ ਨੂੰ ਆਪਾਂ ਦੀਵੇ ਵੀ ਕਹਿ ਦਿੰਦੇ ਆ, ਚੂੰਬੜੇ ਵੀ ਪਿੰਡਾਂ 'ਚ ਕਹਿ ਦਿੰਦੇ ਆ ਨਾ, ਇਹਨਾਂ ਨੂੰ ਫਿਰ ਤੁਸੀਂ ਕੀ ਕਰਨਾ, ਇਹਨਾਂ ਨੂੰ ਤੁਸੀਂ ਇਕੱਠੇ ਕਰਕੇ ਚੰਗੇ ਤਰੀਕੇ ਦੇ ਨਾਲ ਭੰਨ ਕੇ ਆਪਣੇ ਕਿਸੇ ਵੀ ਜਗ੍ਹਾ ਤੇ ਹਨਾ, ਆਪਣੇ ਜਿੱਦਾਂ ਕਿ ਬਾਹਰ ਆਪਣੀ ਕੋਈ ਬਣਾਈ ਹੁੰਦੀ ਹੈ ਜਗ੍ਹਾ ਵੀ ਆਪਾਂ ਉੱਥੇ ਪਾ ਦੇਣਾ, ਜਿਵੇਂ ਕਿ ਇੱਟਾਂ ਵਗੈਰਾ ਰੋੜੇ ਵਗੈਰਾ ਪਾ ਦਿੰਦੇ ਆ ਨਾ, ਉੱਥੇ ਇਹਨਾਂ ਨੂੰ ਪਾ ਦਿਓ। ਜਾਂ ਫਿਰ ਤੁਸੀਂ ਇਹਨਾਂ ਟੋਆ ਪੱਟ ਕੇ ਉੱਥੇ ਇਹਨਾਂ ਨੂੰ ਦੱਬ ਦਿਓ। ਅਗਰ ਤੁਸੀਂ ਇਹਨਾਂ ਨੂੰ ਦੁਬਾਰਾ ਰੀਯੂਜ਼ ਕਰਨਾ ਚਾਹੁੰਦੇ ਹੋ, ਆਪਾਂ ਨੂੰ ਹੁੰਦਾ ਵੀ ਆਪਾਂ ਦੁਬਾਰਾ ਯੂਜ਼ ਕਰ ਲਾਂਗੇ ਹਨਾ, ਤਾਂ ਜਿਹੜੇ ਇਸ ਤਰੀਕੇ ਦੇ ਨੇ ਹਨਾ, ਇਹਨਾਂ ਨੂੰ ਚੰਗੇ ਤਰੀਕੇ ਨਾਲ ਸਰਫ ਪਾ ਕੇ ਉਹਦੇ ਵਿੱਚ ਚੰਗੇ ਤਰੀਕੇ ਨਾਲ ਸਾਫ਼ ਕਰ ਲਓ, ਕਿਉਂਕਿ ਹੁਣ ਇਹਨਾਂ 'ਚ ਤੇਲ ਲੱਗਿਆ ਹੋਇਆ ਹਨਾ। ਸਰਫ ਪਾ ਕੇ ਚੰਗੇ ਤਰੀਕੇ ਨਾਲ ਸਾਫ਼ ਕਰਕੇ ਫਿਰ ਇਹਨਾਂ ਨੂੰ ਸੁਕਾ ਕੇ ਸੁੱਕੇ ਕੱਪੜੇ ਦੇ ਨਾਲ ਕਿਸੇ ਵੀ ਲਿਫਾਫੇ ਦੇ ਵਿੱਚ ਪਾ ਕੇ ਤੁਸੀਂ ਰੱਖ ਸਕਦੇ ਹੋ। ਜਦੋਂ ਤੁਹਾਡਾ ਬਾਅਦ ਦੇ ਵਿੱਚ ਮਨ ਕਰੇ ਤੁਸੀਂ ਉਦੋਂ ਯੂਜ਼ ਕਰ ਸਕਦੇ ਹੋ। ਤੇ ਅੱਗੇ ਹੁਣ ਗੁਰਪੁਰਬ ਆਏਗਾ ਨਾ, ਗੁਰਪੁਰਬ ਨੂੰ ਵੀ ਤੁਸੀਂ ਇਹੀ ਦੀਵਿਆਂ ਨੂੰ ਯੂਜ਼ ਕਰ ਸਕਦੇ ਹੋ। ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਜਿੱਦਾਂ ਮੈਂ ਪਹਿਲਾਂ ਦੱਸਿਆ ਹੈ ਨਾ, ਤੁਸੀਂ ਇੱਦਾਂ ਰੱਖ ਲਓ।
ਜਾਂ ਫਿਰ ਹਨਾ ਆਪਾਂ ਨੂੰ ਕਿਤੇ ਲੋੜ ਹੁੰਦੀ ਹੈ ਵੀ ਹਨਾ ਆਪਾਂ ਕਿਤੇ ਬਾਅਦ ਦੇ ਵਿੱਚ ਕੁਝ ਕਰਨਾ ਦੀਵੇ ਦਾ, ਜਾਂ ਜਿਵੇਂ ਕਿ ਹੁਣ ਅੱਗੇ ਸਰਦੀਆਂ ਆ ਰਹੀਆਂ ਨੇ ਹਨਾ, ਤੁਸੀਂ ਨਾ ਥੋੜੇ ਥੋੜੇ ਇਹਨਾਂ ਦੇ ਵਿੱਚ ਦਾਣੇ ਪਾ ਕੇ ਆਪਣੇ ਕੋਠੇ ਵਗੈਰਾ ਤੇ ਵੀ ਬਾਹਰ ਕਿਤੇ ਐ ਰੱਖ ਦਿਓ, ਕਿਉਂਕਿ ਪੰਛੀ ਆਉਣਗੇ ਹਨਾ, ਜਦੋਂ ਪੰਛੀ ਉਹ ਦਾਣਾ ਖਾਣਗੇ ਤਾਂ ਤੁਹਾਨੂੰ ਬਹੁਤ ਅਸੀਸਾਂ ਦੇਣਗੇ। ਕਈ ਚੀਜ਼ਾਂ ਹੁੰਦੀਆਂ ਨੇ। ਬਾਕੀ ਆਪਾਂ ਇਹਨਾਂ ਨੂੰ ਹਨਾ ਪੀਸ ਕੇ, ਜਿੱਦਾਂ ਕਿ ਆਪਾਂ ਕੱਦੂਕਸ ਨਾਲ ਕਹਿ ਦਿੰਦੇ ਹਾਂ ਵੀ ਆਪਾਂ ਇਹਨਾਂ ਨੂੰ ਪੀਸ ਕੇ ਹਨਾ ਉਹਦੇ ਨਾਲ ਆਪਾਂ ਬਰਤਨ ਵੀ ਸਾਫ਼ ਕਰ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਕਰਕੇ ਵੀ ਦਿਖਾਉਂਗੀ ਕਿ ਤਾਂਬੇ ਦੇ, ਪਿੱਤਲ ਦੇ ਆਪਣੇ ਜਾਂ ਜਿਹੜੇ ਆਪਣੇ ਕੜਾਹੀਏ, ਕੁੱਕਰ ਹਨਾ ਜ਼ਿਆਦਾ ਗੰਦੇ ਹੋ ਜਾਂਦੇ ਨੇ, ਤਾਂ ਤੁਸੀਂ ਦੇਖਿਓ ਇਹਨੂੰ ਨਾ ਚੰਗੇ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਨਾ ਕੱਦੂਕਸ ਕਰ ਲਿਓ ਆਪਣੇ ਕੱਦੂਕਸ ਦੇ ਨਾਲ, ਤੇ ਆਪਣੇ ਕਿਸੇ ਵੀ ਲਿਫਾਫੇ ਜਾਂ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਲਿਓ। ਉਸ ਤੋਂ ਬਾਅਦ ਤੁਸੀਂ ਥੋੜਾ ਜਿਹਾ ਲੈ ਕੇ ਇਹਨੂੰ ਸਟੀਲ ਕੂਚ ਦੇ ਨਾਲ ਜਾਂ ਆਪਣੇ ਕਿਸੇ ਆਪਣਾ ਜਿੱਦਾਂ ਨਾ ਭਾਂਡੇ ਸਾਫ਼ ਕਰਨੇ ਜਿਹਦੇ ਨਾਲ, ਉਹਦੇ ਨਾਲ ਹਨਾ ਤੁਸੀਂ ਉਹਦੇ ਨਾਲ ਇਹਦੇ ਨਾਲ ਨਾ ਸਾਫ਼ ਕਰਕੇ ਦੇਖੋ, ਇੰਨੇ ਸੋਹਣੇ ਬਰਤਨ ਹੋ ਜਾਂਦੇ ਹੈਗੇ, ਜਿੱਦਾਂ ਕਿ ਪਹਿਲਾਂ ਬਰੇਤੀ ਨਾਲ ਕਰ ਦਿੰਦੇ ਸੀ ਜਿਨ੍ਹਾਂ ਨੂੰ ਪਤਾ। ਇਹ ਚੀਜ਼ ਨਾਲ ਆਪਾਂ ਇਹਦਾ ਰੀਯੂਜ਼ ਕਰ ਸਕਦੇ ਹਾਂ ਹਨਾ। ਤੇ ਬਸ ਮੈਂ ਸਿਰਫ ਇਹ ਕਹਿਣ ਵਾਸਤੇ ਇਹ ਅੱਜ ਵੀਡੀਓ ਬਣਾਈ ਹੈ ਕਿ ਤੁਸੀਂ ਨਾ ਇਹਨਾਂ ਨੂੰ ਰੂੜੀ ਵਗੈਰਾ ਤੇ ਸਿੱਟ ਕੇ ਹਨਾ ਇਹ ਬੇਅਦਬੀ ਨਾ ਕਰਿਓ, ਕਿਉਂਕਿ ਇਹ ਇੱਕ ਆਪਣੇ ਸੁੱਖਾਂ ਦਾ ਹਨਾ ਹਿੱਸਾ ਬਣੇ ਨੇ। ਇਹਨਾਂ ਦੇ ਨਾਲ ਆਪਣੀ ਜਿਹੜੀ ਦੀਵਾਲੀ ਲੰਘੀ, ਆਪਾਂ ਕਹਿੰਦੇ ਵੀ ਉਹ ਬਹੁਤ ਖੁਸ਼ੀਆਂ ਨਾਲ ਆਈ ਹੈ। ਜਿਹੜੀ ਆਉਣ ਵਾਲੀ ਦੀਵਾਲੀ ਹੈ ਨਾ, ਉਹ ਆਪਣੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਤਾਂ ਜਿਹੜੀ ਵੀ ਚੀਜ਼ ਆਪਾਂ ਨੇ ਦੀਵਾਲੀ ਦੇ ਵਿੱਚ ਯੂਜ਼ ਕੀਤੀ ਹੈ ਤਾਂ ਉਹਦੀ ਬੇਅਦਬੀ ਨਾ ਹੋਵੇ। ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਟੋਆ ਪੱਟ ਕੇ ਵੀ ਦੱਬ ਸਕਦੇ ਹੋ, ਦੁਬਾਰਾ ਰੀਯੂਜ਼ ਵੀ ਕਰ ਸਕਦੇ ਹੋ, ਜਾਂ ਤੁਸੀਂ ਇਸ ਤਰੀਕੇ ਨਾਲ ਬਰਤਨ ਵਗੈਰਾ ਸਾਫ਼ ਕਰ ਸਕਦੇ ਹੋ ਹਨਾ। ਤੇ ਕਾਫੀ ਚੀਜ਼ਾਂ ਵਾਸਤੇ ਇਹਨੂੰ ਯੂਜ਼ ਕਰ ਲੈਂਦੇ ਨੇ ਨਾ। ਜਿਹੜੀਆਂ ਇਸ ਤਰੀਕੇ ਦੀਆਂ ਨਾ ਠੂਠੀਆਂ ਵਗੈਰਾ ਹੁੰਦੀਆਂ ਨੇ ਨਾ, ਇਹਨਾਂ ਨੂੰ ਤੁਸੀਂ ਆਪਣੇ ਜਿੱਦਾਂ ਕਿ ਆਪਾਂ ਹੁਣ ਸਰਦੀਆਂ ਆਉਣਗੀਆਂ ਨਾ, ਆਪਣੀ ਵੇਈਆਂ ਫਟ ਜਾਂਦੀਆਂ ਨੇ, ਹੱਥਾਂ ਦੇ ਇੱਥੇ ਮੈਲ ਫਸ ਜਾਂਦੀ ਹੈ ਨਾ, ਉਹਨੂੰ ਵੀ ਤੁਸੀਂ ਕੱਢਣ ਵਾਸਤੇ ਇਹਨਾਂ ਨੂੰ ਰੱਖ ਸਕਦੇ ਹੋ। ਦੇਖੋ ਇਹ ਕਾਫੀ ਚੀਜ਼ਾਂ ਵਾਸਤੇ ਯੂਜ਼ ਹੋ ਸਕਦੇ ਆ ਹਨਾ, ਜੇ ਤੁਸੀਂ ਅਗਰ ਕਰਨੀ ਚਾਹੋ ਤਾਂ। ਬਸ ਮੈਂ ਇਹੀ ਕਹਿਣਾ ਚਾਹੁੰਦੀ ਵੀ ਜਿਹੜੀਆਂ ਇਹ ਬੱਤੀਆਂ ਨੇ, ਇਹਨਾਂ ਨੂੰ ਬਸ ਤੁਸੀਂ ਅੱਗ ਲਗਾ ਕੇ ਸਮਾਰ ਕੇ ਚੰਗੇ ਤਰੀਕੇ ਨਾਲ ਤਾਂ ਤੁਸੀਂ ਇਹਨੂੰ ਕਿਤੇ ਵੀ ਆਪਣੇ ਗਮਲੇ ਵਗੈਰਾ ਦੇ ਵਿੱਚ ਪਾ ਦਿਓ। ਬਾਕੀ ਆ ਗਈ ਜਿਹੜੀ ਆਪਾਂ ਗੁਰੂ ਸਾਹਿਬਾਂ ਦੇ ਸਾਹਮਣੇ ਹਨਾ ਦੀਵਾ ਲਗਾਇਆ ਦੇਸੀ ਘਿਓ ਦਾ ਹਨਾ, ਉਹਨੂੰ ਤੁਸੀਂ ਚੱਕ ਕੇ ਜਿਹੜੀ ਬੱਤੀ ਆ ਉਹਨੂੰ ਇਸੇ ਤਰੀਕੇ ਨਾਲ ਜਲਾ ਲੈਣਾ। ਜਿਹੜਾ ਦੀਵਾ ਹੈਗਾ ਉਹਨੂੰ ਚੰਗੇ ਤਰੀਕੇ ਨਾਲ ਪੀਸ ਕੇ ਤੁਸੀਂ ਕਿਤੇ ਵੀ ਦੱਬ ਦਿਓ, ਬੇਅਦਬੀ ਨਾ ਕਰਿਓ ਬਸ। ਬੇਅਦਬੀ ਕਈ ਭੈਣ ਭਰਾ ਇਹ ਵੀ ਕਹਿਣਗੇ ਵੀ ਹਨਾ ਦੀਦੀ ਇਹ ਕੀ ਬੇਅਦਬੀ ਹੁੰਦੀ ਹੈ, ਤਾਂ ਇੱਕ ਮਿੱਟੀ ਦੇ ਚੁੰਗੜੇ ਨੇ ਹਨਾ। ਦੇਖੋ ਆਪਣੇ ਸੁੱਖਾਂ ਦੇ ਨਾਲ ਜੁੜੀ ਹੋਈ ਕੋਈ ਵੀ ਚੀਜ਼ ਹੈ, ਜੇ ਆਪਾਂ ਛੋਟੀ ਛੋਟੀ ਚੀਜ਼ਾਂ ਦੇ ਵਿੱਚੋਂ ਨਾ ਪੋਜ਼ਿਟਿਵਿਟੀ ਦੇਖਾਂਗੇ, ਮਤਲਬ ਕਿ ਉਹਨੂੰ ਆਪਣੇ ਸੁੱਖਾਂ ਦੇ ਨਾਲ ਜੋੜਾਂਗੇ, ਤਾਂ ਵਾਹਿਗੁਰੂ ਜੀ ਦੇਖਿਓ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਵੈਸੇ ਹੀ ਲੈ ਕੇ ਆ ਜਾਣਗੇ। ਤੇ ਅਗਲੀ ਗੱਲ ਹਨਾ, ਤੇ ਕਈ ਭੈਣ ਭਰਾਵਾਂ ਨੇ ਮੈਨੂੰ ਹਨਾ ਕਮੈਂਟ ਵੀ ਕੀਤਾ ਸੀਗਾ ਵੀ ਦੀਦੀ ਜਿੱਦਾਂ ਕਿ ਹੁਣ ਪੰਜੀਰੀ ਬਾਰੇ ਹਨਾ, ਉਹ ਆਪਣੇ ਦੂਸਰੇ ਚੈਨਲ ਤੇ ਮੈਂ ਸਾਰੀਆਂ ਹੁਣ ਵੀਡੀਓ ਅਪਲੋਡ ਕਰੂੰਗੀ ਕੁਕਿੰਗ ਦੀਆਂ ਜਿੰਨੀਆਂ ਵੀ ਹੋਣਗੀਆਂ, ਤੇ ਉਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਦੋ ਭੈਣਾਂ ਦੇ ਵੀਰਾਂ ਦੇ ਮੈਨੂੰ ਕਮੈਂਟ ਆਏ ਸੀਗੇ ਕਿ ਜਿਹੜੀ ਜੋਤ ਦੇ ਵਿੱਚ ਨਾ ਫੁੱਲ ਬਣਦਾ, ਪੱਤੀਆਂ ਬਣਦੀਆਂ ਨੇ, ਤੇ ਉਹ ਕੀ ਹੈਗਾ ਹਨਾ, ਤੇ ਉਹਦਾ ਕੀ ਮਤਲਬ ਹੈ। ਮੈਂ ਤੁਹਾਨੂੰ ਇਹ ਵੀਡੀਓ ਸ਼ਾਮ ਨੂੰ ਅੱਜ ਅਪਲੋਡ ਕਰੂੰਗੀ, ਤਾਂ ਉਹ ਵੀਡੀਓ ਤੁਸੀਂ ਸਾਰੇ ਜਣੇ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।